ਆਹ ਸਾਨਕੇ ਦੰਗ ਦੇ ਆ ਤੇ ਮਾਈਕ ਫੈਦ ਨਾ ਪਾਜੀ ਇੱਕ ਨਹੀਂ ਹੋਏ ਇਦਾਂ ਹੀ ਹੋਣੀਆਂ ਬੋਟੇ ਹਾਂਜੀ ਜੀ ਭਾਜੀ ਦੱਸ ਦਿਓ ਭਾਜੀ ਕਿੱਥੋਂ ਇਹ ਬਰਾਮਤ ਹੋਈ ਤੇ ਕੀ ਬੰਦ ਹੈ ਸਰ ਮੱਲੀ ਮਾਰਕੀਟ ਦਾ ਸਟਾਰ ਹੋਟਲ ਦੇ ਲਾਗੇ ਇੱਥੇ ਇੱਕ ਸੋਕਮਾਰ ਸੋਕਾ ਹੈਗਾ ਕੈਂਪ ਦਾਵਾ ਉੱਤੇ ਪਹਿਲਾਂ ਬਹੁਤ ਬਰਚੇ ਗਿਆ ਸਰ ਆਪ ਦੇ ਨਿਆਜ ਚ ਉਹਨੇ ਇੱਥੇ ਕਿਰਾਏ ਦਾ ਮਕਾਨ ਲੈ ਕੇ ਤੇ 80 ਪਟੀਆਂ ਰੱਖੀਆਂ ਸਰ ਆਪ ਦੇ ਵੱਖ-ਵੱਖ ਬਰਾੜ ਮਗੜਾਵਲ ਬਲੈਕ ਹੋਰ ਨਾਲ ਸੰਤਰਾ ਤਿੰਨ ਚਾਰ ਬੈਂਡ ਦਾ ਖੋਖ ਰੱਖਿਆ ਜੀ ਕਾਰਵਾਈ ਤੇ ਪਰਚਾ ਹੋ ਜਾਏਗਾ ਜੋ افسਰ سناਵੇ ਕਰੇਗਾ ਹਾਂ ਜੀ ਹਾਂ ਜਸਤਿਸ ਸਾਹਿਬ ਆ ਗਏ ਜੀ ਕਿੰਨਾ ਤੋਂ ਨੁਕਸਾਨ ਹੁੰਦਾ ਕਿ ਜਿੰਨੇ ਮੇ ਠੇਕਦਾਰ ਹੁੰਦੇ ਆ ਉਹਨਾਂ ਨੇ ਟੈਕਸ ਦੇ ਕੇ ਗਵਰਨਰ ਨੂੰ ਠੇਕੇ ਲਈ ਹੁੰਦੇ ਆ ਸਰ ਬਹੁਤ ਵੱਡਾ ਨੁਕਸਾਨ ਆ ਸਾਡਾ ਕੀ ਇਹਦੇ ਵਿੱਚ ਕਰੋੜਾਂ ਦਾ ਟੈਕਸ ਦਿੱਤਾ ਸਰਕਾਰ ਨੂੰ ਜੀ ਤੇ ਸਰਕਾਰ ਨੂੰ ਚੋਣਾ ਲਾੜੇ ਆ ਬਲੈਕ ਸਾਫੇ ਵਿੱਚ ਕਿ ਚਾਹੁੰਦੇ ਆ ਅਸੀਂ ਚੱਲਦੇ ਪ੍ਰਸ਼ਾਸਨ ਕੋ ਮੰਗ ਕਰਨੇ ਪੈਣੇ ਲੱਥ ਪਾਈ ਜਾਏ ਜੀ ਸਰ ਦੇਸੀ ਇਹ ਵੀ ਮੇਰੀ ਜੀ ਸਾਰੀ ਇਹ ਮਰੇਜੀ ਦੇਸੀ ਮਿਕਸੀ ਆ ਜੀ ਥੋੜੇ ਪਹਿਲਾਂ ਕਿ 400 ਰੇਟ ਤੇ 440 ਸਿੱਧੀ ਹੋ ਗਈ ਬਿਲਕੁਲ ਬਿਲਕੁਲ ਸਰ ਬਹੁਤ ਬੜੀ ਕੰਪਨੀ ਕਿਥੋਂ ਲੈਂਦੇ ਕਿਸ ਤਰ੍ਹਾਂ ਲੈ ਗਏ ਪਤਾ ਨਹੀਂ ਤੇ ਸਰ ਦੋ ਨੰਬਰ ਦੇ ਸਰਾਵ ਲੈਂਦੇ ਪਰ ਇਹ ਫਿਰ ਇੱਥੇ ਆ ਕੇ ਵਾੜ ਨਾਲ ਕੇ ਸਸਤੀ ਵੇਚਦੇ ਇਹ ਸਾਰੇ ਸਸਤੀਲੇ ਵੇਚਦੇ ਜੀ ਲਾ ਕੇ ਜਿਹਦੇ ਕਰਕੇ ਠੇਕੇਦਾਰਾਂ ਨੂੰ ਬਹੁਤ ਵੱਡਾ ਨੁਕਸਾਨ ਹੁੰਦਾ ਹੈ ਸਰ ਇੱਕ ਮਿੰਟ ਕਾਰ ਲੰਘ ਗਈ ਲੋ ਨਾ ਨਾ ਸਰ ਇੱਕ ਮਿੰਟ ਵਪਾਰੀ ਅੱਜ ਛਾਪੇਮਾਰੀ ਆਪਣਾ ਸਮੇਤ ਅਕਸਾਈ ਭਾਗ ਮਰੀ ਗਈ ਹੈ ਅਸ਼ੋਕ ਕੁਮਾਰ ਅਸ਼ੋਕਾ ਸਨੋ ਰਾਮਚੰਦ ਵਾਸੀ ਗਾਂਧੀਗਨ ਬਟਾਰਾ ਨੇ ਇੱਕ ਰਾਏ ਦੇ ਮਕਾਨ ਲਿਆ ਸੀ ਮੱਲੀ ਮਾਰਕੀਟ ਦੇ ਵਿੱਚ ਉੱਥੇ ਇਹਨੇ ਤਕਰੀਬਨ 77 ਪੇਟੀਆਂ ਵੱਖ-ਵੱਖ ਮਾਰਕੀਟ ਦੀਆਂ ਰੱਖੀਆਂ ਸੀ ਉਹ ਜਿਹੜੀਆਂ ਵੱਖ-ਵੱਖ ਮਾਰਕੀਟ ਦੀਆਂ ਸ਼ਰਾਵਦੀਆਂ ਪੇਟੀਆਂ ਨੇ ਖੜ ਲੀਆਂ ਇਸ ਦੇ ਮਤਲਬਕਾ ਅਸੀਂ ਕਾਨੂੰਨੀ ਕਾਰਵਾਈ ਕਰ ਰਹੇ ਹਾਂ ਕਸਾ ਤੋਂ ਸਾਬਕ ਵੇਚਦਾ ਹੀ ਰਿਵਰੀ ਕਰਦਾ ਹੀ ਤਾਂ ਅਗੇ ਇਹਨਾਂ ਤਬਦੀਦ ਦੇ ਸਾਹਮਣੇ ਆਏਗਾ ਨਾ ਵੇਚਦਾ ਹੀ ਹੁਣ ਵੇਚਦਾ ਹੀ ਹੈ ਸਭ ਨੂੰ ਪਤਾ ਲੱਗਾ ਇਹ ਇਹ ਕਿੱਥੋਂ ਲੈ ਕੇ ਆਂਦਾ ਇਹ ਇਹ ਤਬਦੀਦ ਦਾ ਪਾਰਟ ਆ ਹੁਣ ਇਨਵੈਸਟੀਗੇਸ਼ਨ ਦੇਖਾਂਗੇ ਕਿੱਥੋਂ ਲੈ ਕੇ ਆਂਦਾ